ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ, ਉਹ ਆਪਾਂ ਗੱਲ ਕਰਾਂਗੇ ਇੰਡੀਆ ਦੇ ਵਿੱਚ ਰਹਿੰਦੀ ਜਿਵੇਂ Middle Class Family ਹੈ। ਬੇਸ਼ੱਕ Middle Class Family ਦੇ ਬੱਚੇ ਨੇ, ਉਹਨਾਂ ਦਾ ਵੀ ਇਹੀ ਹੁੰਦਾ ਮਨ ਦੇ ਵਿੱਚ ਰੁਝਾਨ ਕਿ ਅਸੀਂ ਵੀ ਫੋਰਨ ਕੰਟਰੀ ਜਾ ਕੇ ਸੈਟਲ ਹੋਈਏ। ਤਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਹੀ ਸੌਖਾ ਢੰਗ ਦੱਸਣ ਜਾ ਰਹੀ ਹਾਂ, ਜਿਹਦੇ ਦੁਆਰਾ Middle Class Family ਦੇ ਜਿਹੜੇ ਬੱਚੇ ਨੇ, ਉਹ ਕੈਨੇਡਾ ਜਾ ਕੇ ਬਹੁਤ ਹੀ ਸੌਖੇ ਢੰਗ ਨਾਲ ਸੈਟਲ ਹੋ ਸਕਦੇ ਨੇ ਅਤੇ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਨੇ। ਸੋ ਅਗਰ ਤੁਸੀਂ Middle Class Family ਨਾਲ ਸੰਬੰਧ ਰੱਖਦੇ ਹੋ ਅਤੇ ਤੁਸੀਂ ਜ਼ਿਆਦਾ ਪੜ੍ਹਾਈ ਤੇ ਖਰਚਾ ਨਹੀਂ ਕਰ ਸਕਦੇ, ਤਾਂ ਤੁਸੀਂ ਪਲੱਸ 2 ਕਰਨ ਤੋਂ ਬਾਅਦ ਕਿਸੇ ਵੀ ITI ਦੇ ਵਿੱਚ, ਇੰਡੀਆ ਦੇ ਵਿੱਚ ਕਾਫੀ ITIs ਖੁੱਲ੍ਹੀਆਂ ਹੋਈਆਂ ਨੇ, ਸਰਕਾਰੀ ਵੀ ਨੇ ਤੇ ਪ੍ਰਾਈਵੇਟ ਵੀ ਨੇ, ਤੁਸੀਂ ITI ਦੇ ਵਿੱਚ ਜਾ ਕੇ ਐਡਮਿਸ਼ਨ ਲੈ ਸਕਦੇ ਹੋ ਅਤੇ ਟ੍ਰੇਡ ਦਾ ਕੋਰਸ ਕਰ ਸਕਦੇ ਹੋ, ਜਿਵੇਂ ਕਿ electrician, mechanic diesel, welder, plumber, ਇਸ ਤਰ੍ਹਾਂ ਦੇ ਕਾਫੀ ਕੋਰਸ ਨੇ। ਇਹ ਕੋਰਸ ਤੁਸੀਂ ਕਰ ਸਕਦੇ ਹੋ। ਤਕਰੀਬਨ ਸਾਰੇ ਕੋਰਸ ਸਾਲ ਦੇ ਹੁੰਦੇ ਨੇ। ਜਿਵੇਂ ਇਲੈਕਟ੍ਰੀਸ਼ੀਅਨ ਦਾ ਕੋਰਸ ਹੈ, ਇਹ 2 ਸਾਲ ਦਾ ਕੋਰਸ ਹੈ। ਜਿਹੜੇ ITI ਦਾ ਤੁਹਾਨੂੰ ਸਰਟੀਫਿਕੇਟ ਮਿਲੇਗਾ ਜਾਂ ਜਿਹੜੀ ਇਹਦੀ ਐਡਮਿਸ਼ਨ ਹੋਏਗੀ, ਤੁਹਾਡੇ ਪੇਪਰ ਹੋਣਗੇ, ਇਹ ਸਾਰਾ ਕੁਝ ਭਾਰਤ ਸਰਕਾਰ ਦੇ ਵੱਲੋਂ ਲਿਆ ਜਾਂਦਾ ਹੈ ਤੇ ਸਰਟੀਫਿਕੇਟ ਵੀ ਤੁਹਾਨੂੰ ਭਾਰਤ ਸਰਕਾਰ ਦਾ ਹੀ ਮਿਲਦਾ ਹੈ, NCVT ਦਾ, ਜਿਹੜਾ ਕਿ ਪੂਰੇ ਆਲ ਓਵਰ ਵਰਲਡ ਦੇ ਵਿੱਚ ਵੈਲਿਡ ਹੁੰਦਾ ਹੈ। ਉਹ ਸਰਟੀਫਿਕੇਟ ਦੇ ਨਾਲ ਤੁਸੀਂ ਬਹੁਤ ਹੀ ਸੌਖੇ ਢੰਗ ਨਾਲ ਵਿਦੇਸ਼ਾਂ ਵਿੱਚ ਸੈਟਲ ਹੋ ਸਕਦੇ ਹੋ ਤੇ ਵਧੀਆ ਇਨਕਮ ਪ੍ਰਾਪਤ ਕਰ ਸਕਦੇ ਹੋ। ਸੋ ਜਿਹੜੀ ਵੀ ਟ੍ਰੇਡ ਦੇ ਵਿੱਚ ਤੁਹਾਡਾ ਰੁਝਾਨ ਹੈ, ਜਿਹੜਾ ਵੀ ਕੰਮ ਤੁਹਾਨੂੰ ਵਧੀਆ ਲੱਗਦਾ ਤੁਸੀਂ ਕਰ ਸਕਦੇ ਹੋ, ਉਹ ਕੰਮ ਦੇ ਵਿੱਚ ਹੀ ਤੁਸੀਂ ਆਪਣੀ ਐਡਮਿਸ਼ਨ ਲਓ, ਉਸੇ ਟ੍ਰੇਡ ਦਾ ਕੋਰਸ ਤੁਸੀਂ ਚੁਣੋ। ਉਹ ਕੰਮ ਨੂੰ ਪ੍ਰੈਕਟੀਕਲ ਵੀ ਸਿੱਖੋ ਤੇ ਉਹਦੀ ਥਿਊਰੀ ਵੀ ਪ੍ਰੋਪਰ ਪੜ੍ਹੋ, ਤਾਂ ਕਿ ਤੁਹਾਨੂੰ ਉਹਦੀ ਥਿਊਰੀ ਦੀ ਵੀ ਪ੍ਰੋਪਰ ਨੌਲੇਜ ਹੋਵੇ ਅਤੇ ਤੁਹਾਨੂੰ ਪ੍ਰੈਕਟੀਕਲ ਨੌਲੇਜ ਵੀ ਹੋਣੀ ਚਾਹੀਦੀ ਹੈ। ਪ੍ਰੋਪਰ ਕਲਾਸਾਂ ਲਗਾਓ ਤਾਂ ਕਿ ਤੁਹਾਨੂੰ ਸਾਰੀ ਜਾਣਕਾਰੀ ਉਸ ਟ੍ਰੇਡ ਦੇ ਬਾਰੇ ਮਿਲ ਸਕੇ, ਤਾਂ ਕਿ ਜਦੋਂ ਤੁਸੀਂ ਬਾਹਰ ਕਿਸੇ ਕੰਟਰੀ ਜਾਂਦੇ ਹੋ ਤਾਂ ਤੁਹਾਡੇ ਕੋਲ ਪ੍ਰੋਪਰ ਉਸ ਕੋਰਸ ਦੀ ਪ੍ਰੋਪਰ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਸੋ ਇਕੱਲਾ ਸਰਟੀਫਿਕੇਟ ਲੈ ਕੇ ਤੁਸੀਂ ਅਗਰ ਕਹੋਗੇ ਕਿ ਅਸੀਂ ਵਿਦੇਸ਼ਾਂ ਵਿੱਚ ਜਾ ਕੇ ਵਧੀਆ ਇਨਕਮ ਪ੍ਰਾਪਤ ਕਰ ਲਈਏ, ਤਾਂ ਐਸਾ ਨਹੀਂ ਹੁੰਦਾ। ਤੁਹਾਡੇ ਕੋਲ ਨੌਲੇਜ ਹੋਣੀ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਤੁਸੀਂ ਉੱਥੇ ਹੱਥਾਂ ਨਾਲ ਕੰਮ ਕਰਨਾ ਹੈ। ਕੰਮ ਵੀ ਤੁਸੀਂ ਤਾਂ ਹੀ ਕਰੋਗੇ ਜੇ ਤੁਹਾਨੂੰ ਤੁਹਾਡੇ ਟ੍ਰੇਡ ਦੀ ਨੌਲੇਜ ਹੋਏਗੀ। ਸੋ ਜਿੱਥੇ ਵੀ ਐਡਮਿਸ਼ਨ ਲੈਣੀ ਹੈ, ਆਪਣੀ ITI ਦਾ ਕੋਰਸ ਕਰੋ, ਕੋਰਸ ਦੇ ਵਿੱਚ ਆਪਣੀ ਪ੍ਰੋਪਰ ਪ੍ਰੈਕਟੀਕਲ ਦੀ ਥਿਊਰੀ ਦੀ ਨੌਲੇਜ ਲਓ ਅਤੇ ਇਹ ਕੋਰਸ ਕਰਨ ਤੋਂ ਬਾਅਦ ਜਦੋਂ ਤੁਹਾਨੂੰ ਸਰਟੀਫਿਕੇਟ ਮਿਲ ਜਾਂਦਾ ਹੈ ਤਾਂ ਤੁਸੀਂ ਆਪਣੀ ਅਪ੍ਰੈਂਟਿਸਸ਼ਿਪ 1 ਸਾਲ ਦੀ ਜਾਂ ਫਿਰ ਕਿਤੇ ਵੀ ਕੰਮ ਕਰੋ, 1 ਸਾਲ ਦੀ ਪੂਰੀ ਟ੍ਰੇਨਿੰਗ ਲਓ ਅਤੇ ਨਾਲ ਤੁਹਾਡੇ ਆਈਲੈਟਸ ਦੇ ਵਿੱਚੋਂ ਵਧੀਆ ਬੈਂਡ ਹੋਣੇ ਚਾਹੀਦੇ ਨੇ, ਮੀਨਸ ਕਿ ਤੁਹਾਡੀ ਇੰਗਲਿਸ਼ ਅੱਛੀ ਹੋਣੀ ਚਾਹੀਦੀ ਹੈ। ਤਾਂ ਤੁਸੀਂ ਬਹੁਤ ਹੀ ਸੌਖੇ ਢੰਗ ਦੇ ਨਾਲ ਉਹ ਸਰਟੀਫਿਕੇਟ ਦੇ ਨਾਲ ਈਜ਼ੀਲੀ ਬਾਹਰ ਵਿਦੇਸ਼ਾਂ ਵਿੱਚ ਜਾ ਕੇ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਹੋ ਤੇ ਇਹਦੇ ਵਿੱਚ ਤੁਹਾਡਾ ਖਰਚਾ ਵੀ ਬਹੁਤ ਜ਼ਿਆਦਾ ਘੱਟ ਆਉਂਦਾ ਹੈ। ਸੋ ਜਿਹੜੇ ਬੱਚੇ ਵਿਦੇਸ਼ਾਂ ਵਿੱਚ ਜਾ ਕੇ ਸੈਟਲ ਹੋਣਾ ਚਾਹੁੰਦੇ ਨੇ ਅਤੇ ਜ਼ਿਆਦਾ ਖਰਚਾ ਨਹੀਂ ਕਰ ਸਕਦੇ, ਤਾਂ ਉਹ ਬਹੁਤ ਹੀ ਸੌਖੇ ਢੰਗ ਦੇ ਨਾਲ ਟ੍ਰੇਡ ਦਾ ਕੋਰਸ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਸੈਟਲ ਹੋ ਸਕਦੇ ਨੇ। ਵਧੇਰੇ ਜਾਣਕਾਰੀ ਲਈ ਤੁਸੀਂ 9815501148, 98882 95000, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ ਅਤੇ ITI ਦੀ ਐਡਮਿਸ਼ਨ ਲੈਣੀ ਹੈ ਤਾਂ ਉਹਦੇ ਰਿਗਾਰਡਿੰਗ ਵੀ ਪੁੱਛ ਸਕਦੇ ਹੋ। ਸੋ ਪਲੀਜ਼ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। Thank you.